ਐਸਟੀਐਫ ਨੇ ਜਿਹੜਾ ਹੈਗਾ ਇੱਕ ਨਾਕਾ ਤਿਉਣਾ ਪੁਜਾਰੀਆਂ ਪਿੰਡ ਵਿੱਚ ਵਿਖੇ ਲਾਇਆ ਹੋਇਆ ਸੀ। ਨਸ਼ੇ ਦੀ ਸਮਗਲਿੰਗ ਦੇ ਸਬੰਧ ਦੇ ਵਿੱਚ ਜਿਹੜੇ ਤਸਕਰ ਸਮਗਲਿੰਗ ਕਰਦੇ ਆ, ਉਹਨਾਂ ਨੂੰ ਫੜਨ ਲਈ ਇੱਕ ਨਾਕਾ ਲਾਇਆ ਹੋਇਆ ਸੀ। ਤਾਂ ਇੰਨੀ ਦੇਰ ਵਿੱਚ ਦੋ ਗੱਡੀਆਂ ਜਿਹੜੀਆਂ ਸਾਹਮਣਿਓਂ ਆਈਆਂ ਸਿੰਘਪੁਰੇ ਸਾਈਡ ਤੋਂ, ਜਿਨ੍ਹਾਂ ਨੂੰ ਜੱਸਾ ਸਿੰਘਪੁਰਾ ਨਾਂ ਦਾ ਬੰਦਾ ਚਲਾ ਰਿਹਾ ਸੀਗਾ ਇੱਕ ਗੱਡੀ ਨੂੰ, ਤੇ ਦੂਸਰੀ ਗੱਡੀ ਦੇ ਵਿੱਚ ਵੀ ਜਿਹੜੇ ਹੈਗੇ ਆ ਬਾਕੀ ਚਾਰ ਪੰਜ ਬੰਦੇ ਸਵਾਰ ਸੀਗੇ, ਤੇ ਜਿਹੜੀ ਗੱਡੀ ਨੂੰ ਜੱਸਾ ਚਲਾ ਰਿਹਾ ਸੀ, ਇਹਦੇ ਵਿੱਚ ਵੀ ਚਾਰ ਪੰਜ ਬੰਦੇ ਸਵਾਰ ਸੀਗੇ। ਤਾਂ ਇੰਨੇ ਵਿੱਚ ਇਹਨਾਂ ਨੇ ਜਦੋਂ ਏਐਸਆਈ ਮੇਜਰ ਸਿੰਘ ਨੇ ਉਹ ਗੱਡੀ ਨੂੰ ਸ਼ੱਕ ਦੇ ਆਧਾਰ ਤੇ ਰੋਕਣ ਦੀ ਕੋਸ਼ਿਸ਼ ਕੀਤੀ, ਤਾਂ ਉਹਨਾਂ ਨੇ ਜਾਨ ਤੋਂ ਮਾਰ ਦੇਣ ਦੀ ਨੀਅਤ ਨਾਲ ਜੱਸੇ ਸਿੰਘਪੁਰੇ ਨੇ ਜਿਹੜੀ ਗੱਡੀ ਉਹਦੇ ਵਿੱਚ ਮਾਰੀ ਲਿਆ ਕੇ ਸਿੱਧੀ, ਜਿਹਦੇ ਨਾਲ ਉਹਨੇ ਆਪਣੇ ਆਪ ਨੂੰ ਬਹੁਤ ਮੁਸ਼ਕਲ ਨਾਲ ਬਚਾਇਆ, ਜਿਹਦੇ ਨਾਲ ਡਿੱਗਣ ਕਾਰਨ ਉਹਦੇ ਸੱਟਾਂ ਲੱਗੀਆਂ। ਤੇ ਇੰਨੀ ਦੇਰ ਉਹਨਾਂ ਦੇ ਕੋਲ ਏਐਸਆਈ ਮੇਜਰ ਸਿੰਘ ਦੇ ਦੱਸਣ ਮੁਤਾਬਕ ਤੇ ਕਾਂਸਟੇਬਲ ਜਿਹੜਾ ਹੈਗਾ ਜਗਸੀਰ ਸਿੰਘ, ਉਹਦੇ ਦੱਸਣ ਮੁਤਾਬਕ ਅਸਲਾ ਵੀ ਸੀ ਉਹਨਾਂ ਪਾਸ। ਤੇ ਉਹਨਾਂ ਨੇ ਜਿਹੜਾ ਅੱਗੇ ਗੱਡੀਆਂ ਜਾ ਕੇ ਰੋਕੀਆਂ ਤੇ ਇੱਟਾਂ ਵੱਟੇ ਜਿਹੜੇ ਹੈਗੇ ਪੁਲਿਸ ਪਾਰਟੀ ਵੱਲ ਮਾਰਨੇ ਸ਼ੁਰੂ ਕਰ ਦਿੱਤੇ, ਜਿਹਦੇ ਨਾਲ ਉਹਨਾਂ ਦੇ ਗੰਭੀਰ ਸੱਟਾਂ ਲੱਗੀਆਂ। ਇਹਦੇ ਵਿੱਚ ਏਐਸਆਈ ਮੇਜਰ ਸਿੰਘ ਦੇ ਵੀ ਕਾਫੀ ਸੱਟਾਂ ਲੱਗੀਆਂ ਤੇ ਇੱਕ ਉੱਥੇ ਪ੍ਰਾਈਵੇਟ ਵਿਅਕਤੀ ਸੀਗਾ ਜਿਹੜਾ ਉਹ ਕੋਈ ਉੱਥੇ ਦਾ ਸਮਾਜ ਸੇਵਕ ਸੀਗਾ, ਉਹਦੇ ਵੀ ਕਾਫੀ ਸੱਟਾਂ ਲੱਗੀਆਂ ਤੇ ਸਿਪਾਹੀ ਜਗਸੀਰ ਸਿੰਘ ਦੇ ਵੀ ਗੁੱਝੀਆਂ ਕਾਫੀ ਸੱਟਾਂ ਲੱਗੀਆਂ, ਜਿਹਦੇ ਕਰਕੇ ਇਹਨਾਂ ਤੇ ਵੱਖ-ਵੱਖ ਧਾਰਾਵਾਂ ਦੇ ਵਿੱਚ 109 ਤੇ 186 ਜਿਹੜੀ ਹੈਗੀ ਹੈ ਧਾਰਾ ਤੇ ਵੱਖ-ਵੱਖ ਹੋਰ ਧਾਰਾਵਾਂ ਦੇ ਵਿੱਚ ਬੀਐਨਐਸ ਦੀਆਂ ਦੇ ਵਿੱਚ 25, 54, 59 ਆਰਮਸ ਐਕਟ ਦੇ ਵਿੱਚ ਐਫਆਈਆਰ ਲੌਜ ਕੀਤੀ ਹੈ, ਜਿਹਦੇ ਵਿੱਚ ਚਾਰ ਬੰਦਿਆਂ ਤੇ ਬਾਈ ਨੇਮ ਐਫਆਈਆਰ ਦਰਜ ਕੀਤੀ ਹੈ। ਇਹਦੇ ਵਿੱਚ ਹਰਪ੍ਰੀਤ ਸਿੰਘ ਉਰਫ ਕਾਲੀ ਤੇ ਇੱਕ ਜਸ਼ਨਦੀਪ ਸਿੰਘ ਸਨ of Bhola Singh, Gurpyar Singh son of Bhola Singh ਤੇ ਜੱਸਾ ਸਿੰਘਪੁਰਾ, ਇਹਨਾਂ ਦੇ ਬਾਈ ਨੇਮ ਦਰਜ ਹੋਈ ਹੈ ਤੇ ਪੰਜ ਛੇ ਵਿਅਕਤੀ ਜਿਹੜੇ ਹੈਗੇ ਉਹਨਾਂ ਦੇ ਨਾਲ ਹੋਰ ਅਨਨੋਨ ਜਿਹੜੇ ਹੈਗੇ ਉਹ ਦੱਸੇ ਗਏ ਹੈਗੇ ਆ।
ਗ੍ਰਿਫਤਾਰੀ ਸਰ ਕੀਤੀ ਹੈ ਕਿਸੇ ਦੀ?
ਇਹਦੇ ਵਿੱਚ ਦੋ ਵਿਅਕਤੀ ਜਿਹੜੇ ਹੈਗੇ ਆ ਅਸੀਂ ਅਰੈਸਟ ਕਰ ਲਏ ਆ, ਜਸ਼ਨਪ੍ਰੀਤ ਸਿੰਘ ਤੇ ਇੱਕ ਹਰਪ੍ਰੀਤ ਸਿੰਘ ਕਾਲੀ।
ਇਹਨਾਂ ਦੇ ਸਰ ਪਹਿਲਾਂ ਕੋਈ ਮੁਕਾਬਲੇ ਦਰਜ ਹੈਗੇ ਕੋਈ?
ਆਏ ਇਹਨਾਂ ਦੇ ਬਾਕੀ ਜਿਹੜੀ ਹੈਗੀ ਆ ਤਫਤੀਸ਼ ਕੀਤੀ ਜਾ ਰਹੀ ਹੈ ਤੇ ਵੈਸੇ ਇਹਨਾਂ ਦੇ ਪਹਿਲਾਂ ਵੀ ਕਾਫੀ ਜਿਹੜੇ ਸ਼ਿਕਾਇਤਾਂ ਆਉਂਦੀਆਂ ਰਹਿੰਦੀਆਂ, ਬਾਕੀ ਇਹਨਾਂ ਦਾ ਰਿਕਾਰਡ ਚੈੱਕ ਕਰਕੇ ਜਿਹੜਾ ਹੈ ਉਹ ਦੇਖਿਆ ਜਾ ਰਿਹਾ।
ਕੀ ਕਾਰਨ ਸੀ, ਕਿਉਂ ਭੱਜੇ ਸੀ? ਕੋਈ ਨਸ਼ਾ ਸੀ ਜਾਂ ਇਹ ਵੈਸੇ ਪੁਲਿਸ ਤੇ ਹਮਲਾ ਕੀਤਾ ਹੈਗਾ ਇਹਨਾਂ ਨੇ?
ਇਹਦੇ ਸਬੰਧ 'ਚ ਵੀ ਜਿਹੜੀ ਤਫਤੀਸ਼ ਅਗਲੀ ਕੀਤੀ ਜਾ ਰਹੀ ਹੈ, ਕਿਉਂਕਿ ਇਹ ਬੇਸਿਕਲੀ ਨਸ਼ਾ ਵੇਚਦੇ ਆ ਵਿਅਕਤੀ ਤੇ ਇਹ ਇਸ ਕਰਕੇ ਹੋ ਸਕਦਾ ਹੈ ਵੀ ਇਹਨਾਂ ਕੋਲ ਕੋਈ ਇਹੋ ਜਿਹੀ ਮਾਤਰਾ 'ਚ ਚੀਜ਼ ਹੋਵੇ ਜਾਂ ਡਰਦੇ ਇਹ ਭੱਜੇ ਹੋਣ।